ਤੇ ਇਹ ਇੱਕ ਸਰਦਈ ਦੀ ਦੁਕਾਨ ਲਾਉਂਦੇ ਆ ਇੱਥੇ, ਉਹਦੇ ਵਿੱਚ ਇਹ ਇੱਕ ਨਸ਼ਾ ਮੁਕਤ ਸਰਦਈ ਬਣਾਉਂਦੇ ਹੈਗੇ। ਜਿਵੇਂ ਕਈ ਲੋਕ ਸੁੱਖਾ ਜਾਂ ਭੰਗ ਪਾ ਕੇ ਬਣਾਉਂਦੇ ਹੈਗੇ, ਉਹ ਨਹੀਂ ਬਣਾਉਂਦੇ ਇਹ। ਤੇ ਆਪਾਂ ਇਹਨਾਂ ਤੋਂ ਜਾਣਕਾਰੀ ਲੈ, ਸ਼ਹਿਰ ਦੇ ਵਿੱਚ ਵੱਡੀਆਂ ਦੁਕਾਨਾਂ ਨਾਲੋਂ ਸਸਤੇ ਰੇਟ ਤੇ ਵਧੀਆ ਜਵਾਕਾਂ ਦੀਆਂ ਚੱਪਲਾਂ ਵੀ, ਵੱਡਿਆਂ ਦੀਆਂ ਚੱਪਲਾਂ ਵੀ ਮਿਲਦੀਆਂ ਨੇ ਇਹਨਾਂ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਣੀ ਹੈਗੀ ਹੈਗੀ ਰਾਏਕੋਟ ਇਲਾਕੇ ਦੇ ਲੋਕਾਂ ਲਈ। ਇੱਥੇ ਰਾਏਕੋਟ ਇਲਾਕੇ ਦੇ ਵਿੱਚ ਇੱਕ ਨਾ ਸਿੰਘ, ਨਿਹੰਗ ਸਿੰਘ ਨੇਗੇ, ਇਹ ਨਾ ਇੱਕ ਸਰਦਈ ਦੀ ਦੁਕਾਨ ਲਾਉਂਦੇ ਆ ਤੇ ਨਾਲ ਇਹਨਾਂ ਦਾ ਇੱਕ ਚੱਪਲਾਂ ਦੀ ਛੋਟੀ ਜਿਹੀ ਦੁਕਾਨ ਆਗੀ। ਤੇ ਇਹਨਾਂ ਦਾ ਨਾ ਇੱਕ ਉਲਾਂਭਾ ਸੀਗਾ ਵੀ ਲੋਕ ਨਾ ਅੱਜ ਕੱਲ੍ਹ ਪੰਜਾਬੀਆਂ ਦਾ ਸਾਥ ਬਹੁਤ ਘੱਟ ਦੇ ਰਹੇ ਹੈਗੇ, ਕਿਉਂਕਿ ਇੱਥੇ ਨਾ ਕਾਫੀ ਸਮੇਂ ਤੋਂ ਇਹ ਦੁਕਾਨ ਲਾ ਰਹੇ ਨੇਗੇ, ਪਰ ਇਹਨਾਂ ਕੋਲੇ ਗਾਹਕ ਬਹੁਤ ਘੱਟ ਆਉਂਦਾ ਗਾ ਤੇ ਉਹਦੇ ਕਾਰਨ ਇਹਨਾਂ ਦੀ ਨਾ ਥੋੜਾ ਜਿਹਾ ਕਮਾਈ ਦੇ ਵਿੱਚ ਦਿੱਕਤ ਆ ਰਹੀ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ ਵੀ ਇੱਕ ਨਿਹੰਗ ਸਿੰਘ ਇੱਕ ਸੱਚਾ ਸੁੱਚਾ ਕੰਮ ਕਰਦੇ ਆ ਤੇ ਉਹਦੇ ਵਿੱਚ ਉਹਨਾਂ ਨੂੰ ਥੋੜੀ ਜਿਹੀ ਦਿੱਕਤ ਆਉਂਦੀ ਹੈਗੀ, ਕਿਉਂਕਿ ਘਰ ਦਾ ਗੁਜ਼ਾਰਾ ਵੀ ਕਰਨਾ ਹੁੰਦਾ। ਤੇ ਇਹ ਇੱਕ ਸਰਦਈ ਦੀ ਦੁਕਾਨ ਲਾਉਂਦੇ ਆ ਇੱਥੇ, ਉਹਦੇ ਵਿੱਚ ਇਹ ਇੱਕ ਨਸ਼ਾ ਮੁਕਤ ਸਰਦਈ ਬਣਾਉਂਦੇ ਹੈਗੇ। ਜਿਵੇਂ ਕਈ ਲੋਕ ਸੁੱਖਾ ਜਾਂ ਭੰਗ ਪਾ ਕੇ ਬਣਾਉਂਦੇ ਹੈਗੇ, ਉਹ ਨਹੀਂ ਬਣਾਉਂਦੇ ਇਹ। ਤੇ ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਆ ਵੀ ਕੀ ਕੀ ਬਣਾਉਂਦੇ ਆ ਤੇ ਕਿੱਥੇ ਬੈਠਦੇ ਆ, ਕਿੱਥੇ ਇਹਨਾਂ ਦਾ ਅੱਡਾ ਗਾ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਕਿੰਨੇ ਟਾਈਮ ਤੋਂ ਇੱਥੇ ਸਰਦਈ ਦੀ ਇਹ ਲਾਉਂਦੇ ਹੋ ਦੁਕਾਨ ਜੀ?
ਪਿਛਲੇ ਸਾਲ ਤੋਂ ਲਾ ਰਹੇ ਹਾਂ ਜੀ।
ਠੀਕ ਹੈ ਜੀ, ਤੇ ਕੀ ਕੀ ਪਾਉਂਦੇ ਹੋ ਇਹਦੇ ਵਿੱਚ, ਮਾੜਾ ਜਿਹਾ ਦੱਸਿਓਗੇ?
ਇਹਦੇ ਵਿੱਚ ਜੀ ਦੇਖੋ, ਆਪਾਂ ਬੈਨਰ ਤੇ ਛਪਾ ਰੱਖੀ ਹੈ ਫੋਟੋ। ਇਹਦੇ ਵਿੱਚ ਪਹਿਲਾ ਨੰਬਰ ਖਸਖਸ, ਕਾਲੀ ਮਿਰਚ, ਬਦਾਮ, ਚਾਰੇ ਮਗਜ, ਹਰੀ ਇਲਾਇਚੀ ਤੇ ਦੁੱਧ ਦੀ ਵਰਤੋਂ ਕੀਤੀ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਇੱਕ ਤੁਸੀਂ ਸ਼ੱਕਰ ਵੀ ਪਾਈ ਆ ਮੈਨੂੰ ਲੱਗਦਾ।
ਹਾਂਜੀ, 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 ਹਾਂਜੀ। ਆਪਾਂ ਸ਼ੱਕਰ ਦੇ ਨਾਲ ਇਹਨੂੰ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਵਿੱਚ ਸ਼ੂਗਰ ਆਪਾਂ ਕੁਛ ਨਹੀਂ ਪਾਉਂਦੇ, ਇਕੱਲੀ ਸ਼ੱਕਰ ਦੇ ਨਾਲ ਹੀ ਤਿਆਰ ਕੀਤੀ ਜਾਂਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡੇ ਕੋਲੇ ਜੇ ਕਿਸੇ ਨੇ ਆਉਣਾ ਹੋਵੇ, ਤੁਹਾਡਾ ਇਹ ਨੰਬਰ ਚੱਲਦਾ ਹੈਗਾ ਜੀ?
ਹਾਂਜੀ, ਇਹ ਨੰਬਰ ਚੱਲ ਰਿਹਾ ਜੀ।
ਠੀਕ ਆ ਜੀ, 7986309197 ਇਹਨਾਂ ਦਾ ਨੰਬਰ ਆ। ਜੇ ਕਿਸੇ ਨੂੰ ਦੁਕਾਨ ਬਾਰੇ ਨਹੀਂ ਵੀ ਪਤਾ ਲੱਗਦਾ ਤਾਂ ਇਹਨਾਂ ਨੂੰ ਫੋਨ ਲਾ ਕੇ ਰਾਏਕੋਟ ਇਲਾਕੇ ਦੇ ਵਿੱਚ ਪੁੱਛ ਸਕਦੇ ਹੋ। ਇਹਨਾਂ ਦਾ ਮੇਨ ਅੱਡਾ ਜਿੱਥੇ ਇਹ ਬੈਠਦੇ ਆ ਨਾ, ਇਧਰੋਂ ਇਹ ਬਾਜ਼ਾਰ ਵਾਲਾ ਆ ਜਾਂਦਾ ਵਾ, ਉੱਥੇ ਤਲਵੰਡੀ ਗੇਟ ਆਉਂਦਾ ਗਾ ਨਾ, ਤੇ ਇੱਧਰਲੀ ਸਾਈਡ ਇੱਥੇ ਨਾ ਇੱਕ BSNL exchange ਕੋਲੇ ਆ ਕੇ ਪੀਰਾਂ ਦੀ ਜਗ੍ਹਾ ਵੀ ਕਾਰਨਰ ਤੇ, ਉੱਥੇ ਉਹ ਇਹਦੇ ਵਿਚਾਲੇ ਇੱਥੇ ਬੈਠਦੇ ਆ ਇਹ, ਤੇ ਇਹਦੇ ਸਾਹਮਣੇ ਆ ਜਾਂਦਾ ਸੰਦੀਪ ਮੈਡੀਕਲ ਹਾਲ। ਤੁਸੀਂ ਦੇਖ ਸਕਦੇ ਹੋ ਵੀ ਸੰਦੀਪ ਮੈਡੀਕਲ ਹਾਲ ਦੇ ਬਿਲਕੁਲ ਸਾਹਮਣੇ ਬੈਠਦੇ ਆ। ਨਾਲੇ ਇੱਕ ਚੱਪਲਾਂ ਦੀ ਛੋਟੀ ਜਿਹੀ ਦੁਕਾਨ ਵੀ ਲਾਉਂਦੇ ਆਗੇ। ਜੇ ਕੋਈ ਆਉਂਦਾ ਗਾ ਸ਼ਹਿਰ ਦੇ ਵਿੱਚ ਵੱਡੀਆਂ ਦੁਕਾਨਾਂ ਨਾਲੋਂ ਸਸਤੇ ਰੇਟ ਤੇ ਵਧੀਆ ਜਵਾਕਾਂ ਦੀਆਂ ਚੱਪਲਾਂ ਵੀ, ਵੱਡਿਆਂ ਦੀਆਂ ਚੱਪਲਾਂ ਵੀ ਮਿਲਦੀਆਂ ਨੇ ਇਹਨਾਂ ਕੋਲੇ। ਤੇ ਇੱਕ ਵਾਰੀ ਇਹਨਾਂ ਦਾ ਸਾਥ ਜ਼ਰੂਰ ਦਿਓ। ਤੇ ਹੋਰ ਕੀ ਕਹਿਣਾ ਚਾਹੋਗੇ ਬਾਬਾ ਜੀ?
ਮਹਾਰਾਜ, ਆਪਣੀ ਬੇਨਤੀ ਇਹੀ ਆ ਵੀ ਆਪਣੇ ਕੋਲੇ ਵੱਧ ਤੋਂ ਵੱਧ ਆਓ। ਆਪਾਂ ਸਰਦਈ ਬਣਾਉਂਦੇ ਆ, ਨਸ਼ੇ ਤੋਂ ਰਹਿਤ ਬਣਾਉਂਦੇ ਆ। ਕੋਈ ਇਹਦੇ ਚ ਸੁੱਖੇ ਦਾ ਯੂਜ਼ ਨਹੀਂ ਕਰਦੇ, ਸਿਰਫ ਇਹਦੇ ਚ ਰਸਤ ਵਸਤ ਹੁੰਦੀ ਆ, ਜੋ ਬਦਾਮ ਬਦੂਮ, ਮਗਜ, ਕਾਲੀਆਂ ਮਿਰਚਾਂ, ਹਰੀਆਂ ਇਲਾਇਚੀਆਂ, ਚਾਰੇ ਮਗਜ।
ਤੇ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ, ਬੱਚਿਆਂ ਨੂੰ ਵੀ ਛਕਾਓ, ਸਗੋਂ ਦੀ ਆਪਦੇ ਲੇਡੀਜ਼ ਪਰਿਵਾਰ ਵੀ ਆ ਕੇ ਛਕ ਸਕਦੇ ਨੇ।
ਜਾਣੀ ਕਿ ਮੰਨ ਲਓ ਵੀ ਤੁਹਾਡੇ ਕੋਲੇ ਇਹ ਨਸ਼ਾ ਮੁਕਤ ਸੁੱਖੇ ਤੋਂ ਬਿਨਾ, ਭੰਗ ਤੋਂ ਬਿਨਾਂ ਗੀ।
ਹਾਂਜੀ।
ਇਹਨੂੰ ਬੱਚੇ, ਬਜ਼ੁਰਗ, ਨੌਜਵਾਨ ਜਾਂ ਔਰਤਾਂ, ਕੁੜੀਆਂ, ਬੁੜੀਆਂ ਸਾਰੇ ਛਕ ਸਕਦੇ ਹੈਗੇ।
ਕੋਈ ਵੀ ਛਕ ਸਕਦਾ ਜੀ।
ਠੀਕ ਆ ਜੀ।
ਹਾਂਜੀ।
ਤੇ ਬਸ ਮੇਰੀ ਬੇਨਤੀ ਆ ਵੀ ਲੋਕਾਂ ਨੂੰ ਹਨਾ, ਵੀ ਪੰਜਾਬੀਓ ਪੰਜਾਬੀਆਂ ਦਾ ਸਾਥ ਦਿਆ ਕਰੋ। ਦੇਖੋ ਇਹ ਇੱਕ ਬਹੁਤ ਚੰਗਾ ਕੰਮ ਕਰ ਰਹੇ ਹੈਗੇ, ਠੀਕ ਆ ਨਾ। ਐਨਰਜੀ ਡਰਿੰਕ ਹੈ ਕਈ ਵੀ ਹਨਾ, ਵੀ ਇਹਦੇ ਨਾਲ ਤਾਕਤ ਮਿਲਦੀ ਆ, ਕੋਈ ਇਹਦੇ ਵਿੱਚ ਸੁੱਖੇ ਦਾ ਯੂਜ਼ ਨਹੀਂ ਹੁੰਦਾ। ਤੇ ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਆ ਵੀ ਇਹਨਾਂ ਦਾ ਸਾਥ ਦਿਓ ਤੇ ਇੱਥੇ ਪਹੁੰਚੋ। ਇਹਨਾਂ ਦਾ ਮੈਂ ਤੁਹਾਨੂੰ ਨੰਬਰ ਬੋਲ ਹੀ ਦਿੱਤਾਗਾ, 7986309197 ਇਹਨਾਂ ਦਾ ਨੰਬਰ ਆ। ਜੇ ਕਿਸੇ ਨੂੰ ਨਹੀਂ ਵੀ ਪਤਾ ਲੱਗਦਾ ਵੀ ਇਹ ਕਿੱਥੇ ਬੈਠੇ ਨੇ, ਤਾਂ ਇਹਨਾਂ ਨੂੰ ਫੋਨ ਲਾ ਕੇ ਪਹੁੰਚ ਸਕਦੇ ਆ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ।